ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਦੇਣੀ ਹੈ ਜਿਹੜੀ ਅਸੀਂ ਅੱਜ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਡਿਸਕਾਊਂਟ ਤੇ। ਸਾਰਿਆਂ ਦਾ ਪ੍ਰਾਈਸ ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ ਹੋਵੇਗਾ, 2300 ਤੋਂ ਲੈ ਕੇ 2500 ਵਾਲੇ ਸੂਟ ਨੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਕੁਛ ਇੱਕ ਤਾਂ ਪੀਸ ਜਿੱਦਾਂ ਸਾਈਡ ਤੇ ਰਹਿ ਜਾਂਦੇ ਨੇ ਜੀ, ਉਹ ਨੇ, ਤੇ ਬਾਕੀ ਕੁਛ ਇੱਕ ਅਸੀਂ ਤੁਹਾਨੂੰ ਅੱਜ ਬਿਲਕੁਲ ਨਵੀਂ ਜਿਹੀ ਕਲੈਕਸ਼ਨ ਦੇਣੀ ਆ। ਪ੍ਰਾਈਸ ਰਹੇਗਾ ਸਾਰੀ ਵੀਡੀਓ ਦਾ 2100, 2100 ਦੇ ਸੂਟ ਰਹਿਣਗੇ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਜੀ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਇਸ ਨੰਬਰ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਂਦਾ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਇਹ ਹੈਗਾ ਏ, ਪਹਿਲਾਂ ਤਾਂ ਬਾਟਮ ਦਾ ਸਟੱਫ ਦੇਖ ਲਓ ਜੀ, ਪਿਓਰ ਮਲ ਕਾਟਨ ਦੇ ਉੱਪਰ ਰਹੂਗਾ। ਇਹ ਨੀਚੇ ਦਿੱਤਾ ਹੋਇਆ ਡਿਜ਼ਾਈਨ ਤੇ ਇਹਨੂੰ ਇਦਾਂ ਲੇਸ ਲਗਾ ਕੇ ਸਾਰੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਤੁਹਾਡੀ ਚੁਆਇਸ ਆ, ਤੁਸੀਂ ਪੈਂਟ ਪਲਾਜ਼ੋ ਬਣਾਉਣਾ ਜਾਂ ਸਲਵਾਰ ਬਣਾਉਣੀ ਆ, ਠੀਕ ਹੈ, ਉਹ ਤੁਸੀਂ ਆਪਣੇ ਅਕੋਰਡਿੰਗ ਦੇਖ ਸਕਦੇ ਹੋ। ਤੇ ਇਹਨੂੰ ਅਗਰ ਤੁਸੀਂ ਨਹੀਂ ਵੀ ਲਗਾਉਣਾ ਤਾਂ ਨਾ ਲਗਾਇਓ, ਇਹਨੂੰ ਤੁਸੀਂ ਰਿਮੂਵ ਕਰ ਸਕਦੇ ਹੋ, ਇਹਦੀ ਸਟ੍ਰੇਟ ਪੈਂਟ ਜਾਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਪਿਓਰ ਕਾਟਨ ਹੈ ਜੀ, ਪ੍ਰਿੰਟ ਦੇਖ ਲਓ ਸੂਟ ਦਾ। ਇਹਦੇ ਵਿੱਚ ਮੈਂ ਤੁਹਾਨੂੰ ਘੱਟ ਪ੍ਰਾਈਸ ਵਾਲੇ ਸੂਟ ਵੀ ਦਿਖਾਏ ਸੀਗੇ ਇਦਾਂ ਦੇ ਦੁਪੱਟਿਆਂ ਤੇ ਸਲਵਾਰਾਂ ਦੇ ਨਾਲ, ਉਹਨਾਂ ਦੇ ਉੱਪਰ ਇਹ ਵਰਕ ਨਹੀਂ ਹੁੰਦਾ ਤੇ ਨਾ ਹੀ ਬ੍ਰਾਂਡ ਹੁੰਦਾ, ਠੀਕ ਹੈ। ਅਲੱਗ-ਅਲੱਗ ਬ੍ਰਾਂਡ ਦੇ ਸੂਟ ਹੁੰਦੇ ਆ ਸਾਰੇ। ਇਹ ਹੈਗੇ ਜੀ ਬਾਟਮ ਤੇ ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੇ ਜਿਹੜੇ ਦੁਪੱਟੇ ਨੇ ਜੀ, ਉਹ ਵੀ ਤੁਹਾਨੂੰ ਇਦਾਂ ਮਲ ਕਾਟਨ ਦੇ ਵਿੱਚ ਹੀ ਮਿਲਣਗੇ। ਇਹ ਵਾਲਾ ਰਹੇਗਾ ਦੁਪੱਟਾ ਗੋਟਾ ਪੱਤੀ ਦੇ ਨਾਲ, ਠੀਕ ਹੈ ਜੀ। ਪ੍ਰਾਈਸ ਹੈਗਾ 2100, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਮਿਲ ਜਾਣਗੇ। ਇਹ ਹੈਗਾ ਸੈਕਿੰਡ ਪ੍ਰਿੰਟ ਸ਼ਰਟ ਦਾ, ਸਭ ਦੇ ਵਿੱਚ ਇਹ ਵਰਕ ਹੈ ਬਰੀਕ ਬਰੀਕ ਜਿਹਾ। ਇਹਦੇ ਨਾਲ ਤੁਹਾਨੂੰ ਵਾਈਟ ਬਾਟਮ ਸਾਰੀ ਹੀ ਇਦਾਂ ਡਿਜ਼ਾਈਨ ਕੀਤੀ ਹੋਈ ਮਿਲ ਜਾਏਗੀ ਪਿੰਟੈਕਸ ਦੇ ਨਾਲ। ਦੁਪੱਟਿਆਂ ਦੇ ਇਦਾਂ ਅਲੱਗ-ਅਲੱਗ ਜਿਹੀ ਡਿਜ਼ਾਈਨਿੰਗ ਰਹੇਗੀ। ਪਿਓਰ ਕਾਟਨ ਦੇ ਸੂਟ ਨੇ ਜੀ, ਬਿਨਾਂ ਲਾਈਨਿੰਗ ਤੋਂ ਰਹਿਣਗੇ। ਇੱਕ ਹੈਗਾ ਇਹ ਬਲੈਕ ਕਲਰ ਦੇ ਵਿੱਚ, ਮਲਟੀ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹਦਾ ਬੇਸ ਬਲੈਕ ਆ ਤੇ ਜਿਹੜੀ ਇਹਦੀ ਬਾਟਮ ਆ, ਉਹ ਵੀ ਜਿਹੜੀ ਤੁਹਾਨੂੰ ਫਰਸਟ ਦਿਖਾਈ ਸੀਗੀ ਉਹੀ ਡਿਜ਼ਾਈਨ ਆ। ਦੁਪੱਟਾ ਵੀ ਸੇਮ ਉਸੇ ਡਿਜ਼ਾਈਨ ਦਾ ਰਹੇਗਾ, ਠੀਕ ਹੈ ਜੀ। ਇਦਾਂ ਦੀਆਂ ਕਲੈਕਸ਼ਨਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਤੇ ਤੁਹਾਨੂੰ ਪ੍ਰਾਈਸ ਅੱਜ ਘੱਟ ਵਿੱਚ ਮਿਲ ਰਹੀ ਹੈ, ਕਿਉਂਕਿ ਤੁਸੀਂ ਮੇਰੀ ਪਿਛਲੀ ਵੀਡੀਓ ਦੇਖ ਸਕਦੇ ਹੋ। ਹੁਣ ਆਪਾਂ ਨੇ ਪਾਰਟੀ ਵੀਅਰ ਸੂਟ ਸ਼ੁਰੂ ਕਰਨੇ ਆ ਦਿਖਾਣੇ ਤੁਹਾਨੂੰ, ਤੇ ਤਾਂ ਕਰਕੇ ਕਾਟਨ ਦੇ ਵਿੱਚ ਆਪਾਂ ਤੁਹਾਨੂੰ ਸਾਰੀ 'ਚ ਡਿਸਕਾਊਂਟ ਦੇਣਾ ਜਿੰਨਾ ਵੀ ਹੁਣ ਦੇ ਹੋਇਆ ਕਰੇਗਾ। ਇਹ ਹੈਗੇ ਨੇ ਜੀ ਸਾਰੇ ਪਿਓਰ ਕਾਟਨ ਦੇ ਮਲ ਦੁਪੱਟੇ ਦੇ ਨਾਲ ਡਿਜ਼ਾਈਨਰ ਪੀਸ ਨੇ ਸਾਰੇ, ਤੇ ਪ੍ਰਾਈਸ ਹੈਗਾ 2100।
ਅੱਜ ਦੀ ਸਾਰੀ ਹੀ ਕਲੈਕਸ਼ਨ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਮਾੜੀ ਮੋਟੀ ਸਕਿਨ ਦੀ ਪ੍ਰੋਬਲਮ ਰਹਿੰਦੀ ਆ, ਜਾਂ ਫਿਰ ਕਹਿੰਦੇ ਆ ਕਿ ਸਾਤੋਂ ਤਾਂ ਬਿਲਕੁਲ ਵੀ ਸਿੰਥੈਟਿਕ ਟੱਚ ਪੈਂਦਾ ਹੀ ਨਹੀਂ ਆ, ਸਾਨੂੰ ਤਾਂ ਪਿਓਰ ਕਾਟਨ ਚਾਹੀਦੀ ਆ। ਇਹ ਸਾਰੇ ਪਿਓਰ ਕਾਟਨ ਦੇ ਸੂਟ ਨੇ ਜੀ। ਠੀਕ ਹੈ, ਇੱਦਾਂ ਨੈਕ ਬਣਿਆ ਹੋਇਆ, ਘੇਰਾ ਬਹੁਤ ਸੋਹਣਾ ਡਿਜ਼ਾਈਨ ਆ। ਇਹ ਸਲਵਾਰ ਆ ਜੀ ਇਹਦੇ ਨਾਲ, ਠੀਕ ਆ। ਤੇ ਜਿਹੜਾ ਦੁਪੱਟਾ ਉਹ ਵੀ ਪਿਓਰ ਕਾਟਨ ਦਾ ਹੀ ਰਹੇਗਾ, ਫੋਰ ਸਾਈਡ ਲੇਸ ਦੇ ਨਾਲ, 2.5 ਮੀਟਰ ਦਾ ਦੁਪੱਟਾ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇਹ ਸੈਕਿੰਡ ਕਲਰ ਆਪਸ਼ਨ ਆ। ਠੀਕ ਹੈ ਜੀ, 2100 ਪ੍ਰਾਈਸ ਦੇ ਵਿੱਚ। ਸੂਟ ਦਿਖਾ ਰਹੀ ਹਾਂ ਤੁਹਾਨੂੰ, ਇੱਕ ਨਵੀਂ ਜਿਹੀ ਕਲੈਕਸ਼ਨ ਆ ਬਿਲਕੁਲ। ਇਹ ਆਫਿਸ ਵੀਅਰ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ, ਸਕੂਲ ਟੀਚਰਸ ਵਾਸਤੇ ਬਹੁਤ ਸੋਹਣੇ ਸੂਟ ਨੇ। ਇੱਦਾਂ ਰਹੇਗਾ ਪਿਓਰ ਕਾਟਨ ਦਾ ਸ਼ਰਟ ਦਾ ਡਿਜ਼ਾਈਨ। ਠੀਕ ਆ, ਜਿਹੜਾ ਇਹ ਨੀਚੇ ਤੁਹਾਨੂੰ ਵਰਕ ਮਿਲ ਰਿਹਾ, ਫਰੰਟ ਬੈਕ ਦੋਨੋਂ ਸਾਈਡ ਮਿਲ ਰਿਹਾ। ਇਹਨੂੰ ਤੁਸੀਂ ਘੇਰੇ ਤੇ ਫਰੰਟ ਤੇ ਕਰਕੇ ਬਾਜੂ ਤੇ ਵੀ ਕਰ ਸਕਦੇ ਹੋ। ਘੇਰਾ ਫਰੰਟ ਬੈਕ ਵੀ ਹੋ ਜਾਏਗਾ ਤੇ ਨਾਲ ਤੁਹਾਡੀ ਬਾਜੂ ਆ ਜਾਏਗੀ। ਤੇ ਇਹਦੇ ਨਾਲ ਤੁਹਾਨੂੰ ਮਿਲ ਰਿਹਾ ਜੀ ਇਹ ਪਿਓਰ ਕਾਟਨ ਦੇ ਵਿੱਚ ਬਹੁਤ ਸਟਾਈਲਿਸ਼ ਜਿਹਾ ਸਟੱਫ ਸਲਵਾਰ ਦਾ। ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਪੈਂਟ ਜਾਂ ਸਲਵਾਰ ਬਣਾ ਸਕਦੇ ਹੋ। ਇਹ ਸਾਰੇ ਮਸ਼ੀਨੀ ਵਰਕ ਹੈ ਜੀ ਇਸ ਤੇ। ਬਹੁਤ ਸੋਹਣੀ ਲੁੱਕ ਆ ਸੂਟ ਦੀ। 2.5 ਮੀਟਰ ਦਾ ਕਾਟਨ ਦਾ ਇੱਦਾਂ ਚੈੱਕ ਦੇ ਵਿੱਚ ਦੁਪੱਟਾ, ਫੋਰ ਸਾਈਡ ਪੇਸਟਿੰਗ ਦੇ ਨਾਲ ਆ ਸਾਰਾ। ਬਹੁਤ ਸੋਹਣਾ ਸੂਟ ਆ। ਜਿਹੜੇ ਇਹ ਨੇ ਜੀ, ਇਹ ਸਾਰੇ ਡਿਜ਼ਾਈਨਰ ਪੀਸ ਰਹਿਣਗੇ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਨਹੀਂ ਮਿਲੇਗੀ, ਪਰ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ। ਸਟੱਫ ਸੇਮ ਰਹੇਗਾ, ਡਿਜ਼ਾਈਨਿੰਗ ਅਲੱਗ-ਅਲੱਗ ਰਹੇਗੀ। ਦੇਖੋ ਜੀ ਡਿਜ਼ਾਈਨ, ਠੀਕ ਹੈ, ਇੱਕ ਤੋਂ ਸੋਹਣੀ ਇੱਕ ਕਲੈਕਸ਼ਨ ਰਹੇਗੀ। ਕਾਟਨ ਦੇ ਸੂਟ ਨੇ ਜੀ, ਆਫਿਸ ਵੀਅਰ ਸੂਟ ਨੇ। ਚੈੱਕ ਦੇ ਵਿੱਚ ਬਹੁਤ ਸੋਹਣੇ ਕਾਟਨ ਦੇ ਦੁਪੱਟੇ। 2100 ਪ੍ਰਾਈਸ ਆ, ਜਿਹੜਾ ਵੀ ਸੂਟ ਲੈਣਾ ਹੈ ਪਿਓਰ ਕਾਟਨ ਦੇ ਵਿੱਚ। ਇਹ ਬਾਟਮ ਤੇ ਆ ਜਾਏਗਾ ਵਰਕ ਤੇ ਪਿਓਰ ਕਾਟਨ ਦਾ ਹੈਗਾ ਜੀ, ਫੋਰ ਸਾਈਡ ਪੇਸਟਿੰਗ ਦੇ ਨਾਲ ਇਹਨਾਂ ਦੇ ਦੁਪੱਟੇ। ਕਾਫੀ ਸਾਰੀ ਕਲੈਕਸ਼ਨ ਆ, ਸਟੱਫ ਤਾਂ ਬਹੁਤ ਪਿਆਰਾ ਹੈ। ਦੇਖੋ ਜੀ ਸੂਟ, ਇੱਕ ਤੋਂ ਸੋਹਣੇ ਇੱਕ ਸੂਟ ਨੇ 2100 ਦੇ ਵਿੱਚ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆ, ਤੁਸੀਂ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ।
ਦੇਖੋ ਵਰਕ, ਪੌਂਚਿਆਂ ਦੇ ਵਰਕ ਹੀ ਬਹੁਤ ਸੋਹਣੇ ਆ। ਕਾਟਨ ਦੇ ਦੁਪੱਟੇ, ਸਾਰੇ ਹੀ ਸੂਟ ਪਿਓਰ ਕਾਟਨ ਤੇ ਰਹਿਣਗੇ। ਬਹੁਤ ਸਾਰੀ ਡਿਜ਼ਾਈਨਿੰਗ ਆ, ਪੀਸ ਇੱਕ ਇੱਕ ਹੀ, ਕਲਰ ਇੱਕ ਇੱਕ ਹੀ ਰਹੇਗਾ ਤੇ ਡਿਜ਼ਾਈਨਿੰਗ ਕਾਫੀ ਸਾਰੀ ਆ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਇਹ ਸਾਰੇ ਹੀ ਫਰੰਟ ਬੈਕ ਤੇ ਆਏਗੀ ਜੀ ਲੇਸ ਤੇ ਬਾਜੂ ਤੇ ਆਏਗੀ। ਠੀਕ ਹੈ, ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦੀ ਹਾਂ। ਜਿਹੜੀ ਇਹਨਾਂ ਦੀ ਕੱਟ ਹੈ ਜੀ, ਉਹ 2.25 ਜਾਂ 2.5 ਦੀ ਹੋਏਗੀ, ਕਿਉਂਕਿ ਸਟ੍ਰੇਟ ਸਲਵਾਰ ਦੇ ਵਿੱਚ ਹੀ ਬਣਦਾ ਹੈ। 2.5 ਮੀਟਰ ਦੀ ਕੱਟ ਹੈ ਜੀ ਪੂਰੀ ਇਹ ਦੇਖੋ। ਠੀਕ ਹੈ, ਇਹ ਇਦਾਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਸਟਾਈਲ ਕੀਤਾ ਹੋਇਆ, ਬਹੁਤ ਪਿਆਰਾ। ਇਹ ਤੁਹਾਡੇ ਮੂਹਰੀਆਂ ਤੇ ਆ ਜਾਏਗਾ ਫਰੰਟ ਤੇ, ਬੈਕ ਤੇ ਤੁਹਾਡੇ ਇਦਾਂ ਚਿਕਨ ਵਰਕ ਆ ਜਾਇਆ ਕਰੇਗਾ। ਦੇਖੋ ਦੁਪੱਟਾ, ਸਿੰਗਲ ਦੁਪੱਟਾ ਹੀ ਅਗਰ ਲੈਂਦੇ ਆ ਤਾਂ ਘੱਟ ਤੋਂ ਘੱਟ 700-800 ਦਾ ਦੁਪੱਟਾ ਆਏਗਾ। ਬਹੁਤ ਸੋਹਣਾ ਦੁਪੱਟਾ ਹੈ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ, ਹਰੇਕ ਕਲਰ ਆ ਜੀ। ਤੁਸੀਂ ਲਾਈਟ ਸ਼ੇਡ ਲੈਣਾ, ਡਾਰਕ ਸ਼ੇਡ ਲੈਣਾ, ਕਿਸੇ ਨੂੰ ਗਿਫਟ ਕਰਨੇ ਆ ਤਾਂ ਅਗਲਾ ਤਾਂ ਗਰਮੀ ਤੁਹਾਨੂੰ ਅਸੀਸਾਂ ਹੀ ਦਿੰਦਾ ਰਹੇਗਾ, ਵਾਕਈ ਸੂਟ ਦਿੱਤੇ ਆ ਸਾਨੂੰ। ਜੇ ਚੀਜ਼ ਦਈਏ ਤਾਂ ਕਿਸੇ ਨੂੰ ਪਾਉਣ ਵਾਲੀ ਦਈਏ ਜੇ, ਨਹੀਂ ਤਾਂ ਅੱਗੇ ਤੋਂ ਅੱਗੇ ਤਾਂ ਉਹ ਘੁੰਮਦੀ ਓ ਰਹਿੰਦੀ ਆ। ਬਹੁਤ ਸੋਹਣਾ ਸੂਟ ਹੈ। ਦੇਣੇ ਵਾਲਾ ਕੰਮ ਤਾਂ ਇਹ ਦੇਖ ਲਓ ਜੀ ਕਿ ਇੰਸਟਾਗ੍ਰਾਮ ਤੇ ਅਸੀਂ ਵੀਡੀਓ ਦੇਖੀ ਸੀਗੀ, ਉਹ 15 ਸਾਲ ਬਾਅਦ ਉਹਦੇ ਕੋਲੇ ਸੂਟ ਮੁੜ ਕੇ ਆ ਗਿਆ ਜਿਹਨੇ ਕਿਸੇ ਨੂੰ ਗਿਫਟ ਕੀਤਾ ਸੀਗਾ। ਘੁੰਮ ਘੁੰਮ ਕੇ ਅੱਗੇ ਇਦਾਂ ਦੀ ਕਲੈਕਸ਼ਨ ਵੀ ਹੁੰਦੀ ਹੈ, ਹਰ ਕੋਈ ਅੱਗੇ ਅੱਗੇ ਪਹੁੰਚਾ ਦਿੰਦਾ। ਮਤਲਬ ਕਿ ਕਿਸੇ ਨੇ ਨਹੀਂ ਸਿਉਂਤਾ ਸੂਟ, ਜਿਹੜਾ ਵੀ ਕੋਈ ਆਉਂਦਾ ਸੀ ਉਹਨੂੰ ਦੇ ਕੇ ਜਿਨ੍ਹਾਂ ਦੇ ਘਰ ਤੋਂ ਸੂਟ ਨਿਕਲਿਆ ਸੀਗਾ ਉੱਥੇ ਹੀ ਮੁੜ ਕੇ ਪਹੁੰਚ ਗਿਆ। ਪਤਾ ਨਹੀਂ ਉਹ ਜੋਕ ਸੀ ਜਾਂ ਸੱਚ ਆ, ਰੀਅਲਟੀ ਆ। ਕਾਫੀ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਹਰ ਕੋਈ ਸਟਿਚ ਨਹੀਂ ਕਰਵਾਉਂਦਾ, ਅੱਗੇ ਤੋਂ ਅੱਗੇ ਕਰ ਦਿੰਦੇ ਆ। ਬਟ ਜਿਹੜੀ ਇਦਾਂ ਦੀ ਜੇ ਤੁਸੀਂ ਕਿਸੇ ਨੂੰ ਵੀ ਦਿੰਦੇ ਹੋ ਕੋਈ ਗਿਫਟ ਵਿੱਚ ਆਈਟਮ, ਤਾਂ ਫਿਰ ਇਹ ਹਰ ਕੋਈ ਸਟਿਚ ਕਰਵਾ ਕੇ ਹੀ ਪਾਏਗਾ। ਇਹ ਪਿਓਰ ਕਾਟਨ ਆ ਜੀ, ਪਿਓਰ ਕਾਟਨ, ਬਹੁਤ ਸੋਹਣਾ ਸੂਟ ਆ। ਠੀਕ ਆ, ਇਹ ਸਾਰਾ ਨੀਚੇ ਘੇਰੇ ਤੇ ਵਰਕ ਹੈ, ਨੀਡਲ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਠੀਕ ਹੈ, ਇਹ ਹੈਗੀ ਹੈ ਜੀ ਇਹਦੇ ਨਾਲ ਬਾਟਮ ਪਿਓਰ ਕਾਟਨ ਦੇ ਵਿੱਚ। ਇਹ ਸਲਵਾਰ ਆ ਤੇ ਨਾਲ ਇਹਦੇ ਕੋਟਾ ਡੋਰੀ ਦਾ ਦੁਪੱਟਾ। ਦੇਖੋ ਜੀ, ਪੈਚ ਵਰਕ ਦੇ ਨਾਲ ਸ਼ਰਟ ਦਾ ਪੈਚ ਕੀਤਾ ਹੋਇਆ, ਕੋਟਾ ਡੋਰੀ ਦਾ ਦੁਪੱਟਾ। ਇਹਦੇ ਵਿੱਚ ਇਹ ਕਲਰ ਆ, ਕਲਰ ਬਹੁਤ ਸੋਹਣੇ ਆ। ਇਹ ਸੈਕਿੰਡ ਕਲਰ ਆ, ਇਹ ਤੇ ਇਹਦੀ ਸਲਵਾਰ ਆ।
ਇਹ ਪਿਓਰ ਕਾਟਨ ਦੇ ਨੇ ਸਾਰੇ ਸੂਟ। 2100 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਇਹਦੀ ਸਲਵਾਰ ਰਹੇਗੀ। ਦੁਪੱਟੇ ਸਭ ਦੇ ਸੇਮ ਹੈ, ਕੋਟਾ ਡੋਰੀਏ ਦੇ ਵਿੱਚ ਪੈਚ ਦੇ ਨਾਲ ਡਿਜ਼ਾਈਨਰ ਜਿਹੇ ਪੀਸ ਨੇ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਸੂਟ ਦਿੰਦੇ ਆ ਜੀ ਬਹੁਤ ਪਿਆਰਾ ਜਿਹਾ, ਪਿਓਰ ਕਾਟਨ ਦੇ ਉੱਪਰ ਸੂਟ ਆ, ਆਫ ਵਾਈਟ ਕਲਰ ਦੇ ਉੱਪਰ। ਪਹਿਲਾਂ ਤਾਂ ਵਰਕ ਹੀ ਦੇਖ ਲਓ। ਜੇ ਤੁਸੀਂ ਸਿੰਗਲ ਵਰਕ ਕਰਵਾਉਂਦੇ ਹੋ, ਇੰਨੇ ਦਾ ਵਰਕ ਹੋਏਗਾ ਜਿੰਨੇ ਦਾ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ। ਨੈਕ ਤੇ ਵਰਕ ਆ ਤੇ ਘੇਰਾ ਵਰਕ ਆ। ਜਿੱਦਾਂ ਮਰਜ਼ੀ ਸੂਟ ਪਾਓ ਜੀ, ਪਿਓਰ ਕਾਟਨ ਦੇ ਵਿੱਚ ਆ, ਠੀਕ ਆ। ਬਹੁਤ ਸੋਹਣਾ ਸੂਟ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਨਾ, ਐਦਾਂ ਕਾਰਨਰ ਹੈਵੀ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਏ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਜੀ, ਪਿਓਰ ਕਾਟਨ ਦੁਪੱਟਾ ਢਿਲਕਵਾਂ ਬਹੁਤ ਸੋਹਣਾ, ਮਸਲੀਨ ਸਾਊਥ ਮਿਕਸ ਆ ਜਾਂਦਾ। ਇਹ ਸੂਟ ਸਿੰਗਲ ਸਿੰਗਲ ਆ, ਤਾਂ ਕਰਕੇ ਅਸੀਂ ਇਸੇ ਵੀਡੀਓ 'ਚ ਕੱਢ ਰਹੇ ਹਾਂ। 2100 ਦੇ ਸੂਟ ਨੇ। ਦੇਖੋ ਜੀ ਸੂਟ, ਬਹੁਤ ਸੋਹਣੀ ਕਲੈਕਸ਼ਨ ਆ। ਰਿਓਨ ਦੀ ਸਲਵਾਰ ਆ, ਕਾਟਨ ਦੇ ਦੁਪੱਟੇ ਤੇ ਸਾਰੇ ਤੇ ਵਰਕ ਆ। ਕੋਈ ਛੋਟਾ ਮੋਟਾ ਫੰਕਸ਼ਨ ਆ ਤਾਂ ਇਦਾਂ ਦੇ ਸੂਟ ਵੀ ਤੁਸੀਂ ਪਾ ਸਕਦੇ ਹੋ। ਇਹ ਸਿੰਗਲ ਸਿੰਗਲ ਸੂਟ ਕਰਕੇ ਕੱਢ ਰਹੇ ਹਾਂ। ਪਿਓਰ ਕਾਟਨ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਿਲਕੁਲ ਪਿਓਰ ਕਾਟਨ ਤੇ ਇਹ ਵਰਕ ਹੈ ਸਾਰਾ, ਜਿੰਨਾ ਤੁਹਾਨੂੰ ਲਾਈਨਾਂ ਦਿਖਦੀਆਂ। ਘੇਰਾ ਵੀ ਬਹੁਤ ਸੋਹਣਾ ਹੈ, ਸਾਰੇ ਫਰੰਟ ਹੈਵੀ ਬਣਾਇਆ ਹੋਇਆ, ਬਹੁਤ ਸੋਹਣਾ ਘੇਰਾ ਸੂਟ ਦਾ। ਪਲੇਨ ਸਲਵਾਰ ਆ ਜੇ ਤੇ ਫੋਰ ਸਾਈਡ, ਇੱਕ ਸਾਈਡ ਇਹਦਾ ਇਦਾਂ ਹੈਵੀ ਡਿਜ਼ਾਈਨ ਰਹੇਗਾ, ਕਿਉਂਕਿ ਜੇ ਤੁਸੀਂ ਸਾਈਡ ਦੁਪੱਟਾ ਲੈਣਾ ਜਾਂ ਸਿਰ ਤੇ ਲੈਣਾ, ਇੱਕ ਸਾਈਡ ਇਹ ਬਹੁਤ ਸੋਹਣੀ ਬੇਲ ਆ। ਬਹੁਤ ਪਿਆਰਾ ਸਟਾਈਲਿਸ਼ ਜਿਹਾ ਸੂਟ ਆ। ਸੇਮ ਹੀ ਪ੍ਰਾਈਸ 'ਚ ਦਵਾਂਗੇ ਜੀ 2100 ਦੇ ਵਿੱਚ। ਪਿਓਰ ਕਾਟਨ, ਸਾਰਾ ਹੀ ਹੈਂਡ ਵਰਕ ਆ, ਬਹੁਤ ਪਿਆਰਾ ਹੈਂਡ ਵਰਕ ਆ। ਸਟੱਫ ਰਹੇਗਾ ਪਿਓਰ ਕਾਟਨ ਤੇ, ਪ੍ਰਿੰਟ ਬਹੁਤ ਸੋਹਣਾ। ਇਹ ਬਾਟਮ ਇਹਦੀ ਹੈਵੀ ਪ੍ਰਿੰਟ 'ਚ, ਵੱਡੇ ਪ੍ਰਿੰਟ ਦੇ ਵਿੱਚ, ਤੇ ਦੁਪੱਟਾ ਰਹੇਗਾ ਇਹਦਾ ਐਦਾਂ। ਬਹੁਤ ਸੋਹਣਾ ਸੂਟ ਲੱਗੇਗਾ ਬਣਨ ਤੋਂ ਬਾਅਦ।
ਪਿਓਰ ਕਾਟਨ ਆ, ਇੱਦਾਂ ਬਹੁਤ ਸੋਹਣਾ ਸਟਾਈਲ ਕੀਤਾ ਹੋਇਆ ਸੂਟ ਇਹ ਸਟਾਈਲ ਕੀਤਾ ਹੋਇਆ ਜੀ ਸਾਰੀ ਸੂਟ। ਇਹਦੀ ਬਾਟਮ ਹੈ ਪਿੰਟੈਕਸ ਦੇ ਨਾਲ ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਤੁਹਾਨੂੰ ਇੱਦਾਂ ਡਿਜ਼ਾਈਨਰ ਮਿਲੇਗਾ। 2800 ਦੀ ਰੇਂਜ ਵਾਲਾ ਸੂਟ ਹੈ, ਇਹ ਵੀ ਤੁਹਾਨੂੰ 2100 'ਚ ਮਿਲੇਗਾ ਕਿਉਂਕਿ ਲਾਸਟ ਪੀਸ ਪਿਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.